ਪੰਜਾਬ ਦੇ ਵਿੱਚ ਪਈ ਮਾਰ ਤੋਂ ਬਾਅਦ ਸਭ ਤੋਂ ਜ਼ਿਆਦਾ ਜ਼ਿਲ੍ਹਾ ਗੁਰਦਾਸਪੁਰ ਪ੍ਰਭਾਵਿਤ ਹੋਇਆ ਔਰ ਇਸ ਦੀ ਅਸੀਂ ਗੱਲ ਕਰਦੇ ਹਾਂ। ਇਸ ਵਕਤ ਭਾਰਤ ਪਾਕਿਸਤਾਨ ਸਰਹੱਦ ਦਾ ਕਸਬਾ ਦੁਰਾਂਗਲਾ, ਦੁਰਾਂਗਲਾ ਦੇ ਅੱਗੇ ਬਿਲਕੁਲ ਪਾਕਿਸਤਾਨ ਸਰਹੱਦ ਨੂੰ ਅੱਗੇ ਜੋੜਦੇ ਨੇ ਔਰ ਇਸ ਵਕਤ ਹਾਲਾਤ ਇਸ ਕਦਰ ਬਣੇ ਕਿ ਜਦੋਂ ਹੜ੍ਹ ਦੀ ਮਾਰ ਪਈ ਹੈ, ਇਹ ਪੂਰਾ ਪੁਲ ਜਿਹੜਾ ਸੀਗਾ ਉਹ ਇਸ ਦਾ ਨੁਕਸਾਨ ਕੀ ਹੋਇਆ ਕਿ ਸਾਹਮਣੇ ਤਸਵੀਰ ਹੈ, ਪੂਰੀ ਦੀਵਾਰ ਜਿਹੜੀ ਸੀਗੀ ਉਹ ਢਹਿ ਢੇਰੀ ਹੋ ਗਈ ਹੈ। ਬਿਲਕੁਲ ਨਹਿਰ ਦੇ ਕਿਨਾਰੇ ਸੀ, ਜਿੱਥੋਂ ਤੱਕ ਨਜ਼ਰ ਆਏਗੀ ਸਾਈਡਾਂ ਦੇ ਜਿਹੜੇ ਕਿਨਾਰੇ ਨੇ ਪੂਰੇ ਧੱਸ ਚੁੱਕੇ ਨੇ। ਬੁਰਾ ਨੁਕਸਾਨ ਹੋਇਆ, ਇਹ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੈ ਇਹ ਹੁਣ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਇਸੇ ਨੁਕਸਾਨ ਦੇ ਵਿਚਕਾਰ ਹੀ ਪੰਜਾਬੀਆਂ ਦੀ ਦਲੇਰੀ ਕਿੰਨੀ ਹੈ ਕਿ ਲਗਾਤਾਰ ਨੌਜਵਾਨ ਜਿਹੜੇ ਨੇ ਵੱਡੀ ਇਸ ਵਕਤ ਲੋਕਾਂ ਦੀ ਮਦਦ ਕਰ ਰਹੇ ਨੇ, ਲੰਗਰ ਲਗਾਏ ਗਏ ਨੇ ਔਰ ਪੰਜਾਬੀ ਨੌਜਵਾਨ ਕਿਸੇ ਤੋਂ ਪਿੱਛੇ ਨਹੀਂ ਹਟਦੇ ਔਰ ਸੇਵਾ ਜਿਹੜੀ ਲਗਾਤਾਰ ਜਾਰੀ ਹੈ। ਔਰ ਇਹ ਜਿਹੜੀ ਸੇਵਾ ਕਰ- ਚੱਲੀ ਹੈ, ਇਹ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਚੱਲੀ ਹੈ ਔਰ ਲੋਕਾਂ ਦੀ ਹਰ ਸੰਭਵ ਮਦਦ ਜਿਹੜੀ ਹੈ ਪੰਜਾਬੀ ਆਪਣੇ ਪੱਧਰ ਤੇ ਕਰ ਰਹੇ ਨੇ। ਔਖੀ ਘੜੀ 'ਚ ਵੀ ਔਰ ਸੌਖੀ ਘੜੀ 'ਚ ਵੀ, ਦੋਨੋਂ ਵੇਲੇ ਹੀ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਲੋਕਾਂ ਦਾ ਸਾਥ ਦੇਣਾ, ਇਹ ਬਖੂਬੀ ਸਾਰੇ ਜਿਹੜੇ ਪੰਜਾਬੀ ਜਾਣਦੇ ਨੇ। ਸੋ ਇਸ ਵਕਤ ਇਹ ਜਿਹੜੀ ਪਿੱਛੇ ਤਸਵੀਰ ਹੈ, ਇਹ ਕਰਤਾਰਪੁਰ ਸਾਹਿਬ ਕੋਰੀਡੋਰ ਮਾਰਗ ਔਰ ਗੁਰਦੁਆਰਾ ਇਤਿਹਾਸਿਕ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦੀ ਇਹ ਮਾਰਗ ਜਾਂਦਾ ਸੀਗਾ ਔਰ ਇੱਥੋਂ ਦੀ ਤਸਵੀਰਾਂ ਉਹ ਵੀ ਦਿਖਾਵਾਂਗੇ ਕਿ ਦੋ ਦਿਨ ਪਹਿਲੇ ਇੱਥੇ ਕੀ ਹਾਲਾਤ ਸੀ। ਲਗਭਗ ਛੇ ਫੀਟ ਦੇ ਕਰੀਬ ਜਿਹੜਾ ਪਾਣੀ ਸੀਗਾ ਇੱਥੇ ਭਰਿਆ ਸੀਗਾ ਔਰ ਅੱਜ ਫਿਲਹਾਲ ਇਹ ਹਾਲਾਤ ਥੋੜੇ ਨਾਰਮਲ ਜ਼ਰੂਰ ਹੋਏ ਨੇ ਔਰ ਲੋਕਾਂ ਵੱਲੋਂ ਵੱਡੀ ਜਿਹੜੀ ਮਦਦ ਵੀ ਉਹ ਜਿਹੜੀ ਕੀਤੀ ਜਾ ਰਹੀ ਹੈ ਔਰ ਪੰਜਾਬੀ ਜਿਹੜੇ ਕਿਸੇ ਤੋਂ ਪਿੱਛੇ ਨਹੀਂ ਹਟਦੇ। ਅੱਜ ਇੱਕ ਤੇ ਹੁਣ ਇੰਨਾ ਕੁ ਰਾਹਤ ਮਿਲ ਗਈ ਹੈ ਕਿ ਪਾਣੀ ਘਟ ਗਿਆ, ਕਿਉਂਕਿ ਤਿੰਨ ਦਿਨ ਪਹਿਲੇ ਤਸਵੀਰਾਂ ਸੀ ਕਿ ਪਾਣੀ ਬਹੁਤ ਜ਼ਿਆਦਾ ਸੀਗਾ, ਦੁਕਾਨਾਂ ਡੁੱਬ ਗਈਆਂ, ਨੁਕਸਾਨ ਹੋਇਆ। ਕਿੰਨਾ ਕੁ ਨੁਕਸਾਨ ਆਲੇ ਦੁਆਲੇ ਦਾ ਨਜ਼ਰ ਆ ਰਿਹਾ ਹੈ?
ਨੁਕਸਾਨ ਸਰ ਬਹੁਤ ਜ਼ਿਆਦਾ ਨਜ਼ਰ ਆ ਰਿਹਾ ਤੇ ਫਸਲਾਂ ਸਾਰੀਆਂ ਤਬਾਹ ਹੋਈਆਂ, ਗੰਨਾ ਲੋਕਾਂ ਦਾ ਮਰ ਗਿਆ ਸਾਰਾ ਤੇ ਝੋਨਾ ਤੇ ਬਿਲਕੁਲ ਖਤਮ ਆ। ਗੰਨੇ 'ਚ ਫਿਰ ਆਸ ਹੈਗੀ ਥੋੜ੍ਹਾ ਬਹੁਤਾ ਬਚ ਜਾਏਗਾ, ਪਰ ਝੋਨਾ ਬਿਲਕੁਲ ਖਤਮ ਆ। ਪਰ ਫਿਰ ਵੀ ਲੋਕੀ ਬੜੀ ਸੇਵਾ ਕਰ ਰਹੇ ਆ। ਪੱਠਾ ਮੁੱਕ ਗਿਆ, ਡੰਗਰ ਡੰਗਰ ਦੁੱਧ ਨਹੀਂ ਦੇਂਦੇ ਕਿ ਕੋਈ ਪੱਠਾ ਨਹੀਂ ਕਿਸੇ ਕੋਲ, ਕੋਈ ਕੁਛ ਨਹੀਂ।
ਇਹ ਹਾਲਾਤ ਜਿਹੜੇ ਨੇ ਇਹ ਭਾਰਤ ਪਾਕਿਸਤਾਨ ਸਰਹੱਦ ਦੇ ਅਖੀਰਲੇ ਪਿੰਡ ਨੇ, ਲੋਕੀ ਡਟੇ ਹੋਏ ਨੇ, ਸੇਵਾ ਕਰ ਰਹੇ ਨੇ ਔਰ ਲਗਾਤਾਰ ਇਹੀ। ਕਿੰਨਾ ਕੁ ਨੁਕਸਾਨ ਆਸ-ਪਾਸ ਦੇ ਇਲਾਕਿਆਂ 'ਚ? ਤੁਸੀਂ ਵੀ ਉਦਾਂ ਟਰੈਕਟਰਾਂ ਤੇ ਜਾ ਰਹੇ ਸੀਗੇ, ਲੋਕਾਂ ਦੀ ਮਦਦ ਕਰ ਰਹੇ ਸੀ, ਕਿੰਨਾ ਕੁ ਨੁਕਸਾਨ ਹੈ?
ਵਾਸਤੇ ਕਾਫੀ ਨੁਕਸਾਨ ਹੋ ਚੁੱਕਾ, ਫਸਲਾਂ ਤਬਾਹ ਹੋ ਗਈਆਂ ਵਾ ਤੇ ਮਤਲਬ ਕਿ ਜ਼ਿਆਦਾ ਪਾਣੀ ਦੀ ਦਿੱਕਤ ਆ ਰਹੀ ਆ। ਜਿਹੜਾ ਪੀਣ ਵਾਲਾ ਪਾਣੀ ਬਹੁਤ ਗੰਦਾ ਹੋ ਗਿਆ ਸਮਾਂ, ਮੋਟਰਾਂ 'ਚ ਵੀ ਗਾਰ ਆ ਰਹੀ ਹੈ, ਬਹੁਤ ਸ- ਸਮੱਸਿਆ ਵਾ ਪਾਣੀ ਦੀ। ਇਸ ਕਰਕੇ ਕਾਫੀ ਸੰਗਤ ਆ ਰਹੀ ਹੈ ਬਾਹਰੋਂ ਵੀ ਸੇਵਾ ਕਰਨ ਵਾਸਤੇ। ਬੜੀ ਕਿਰਪਾ। ਅੱਜ ਬਾਬਾ ਸ਼੍ਰੀ ਦਾ ਜਨਮ ਦਿਨ ਆ, ਉਹਦੇ ਕਰਕੇ ਆਪਣਾ ਪ੍ਰਸ਼ਾਦ ਚਾਲੇ।
ਇਸ ਵਕਤ ਇਹ ਤਸਵੀਰ ਹੈ ਕਿ ਲੰਗਰ ਸੇਵਾ ਲਗਾਤਾਰ ਸਵੇਰ ਤੋਂ ਜਾਰੀ ਹੈ। ਭਾਵੇਂ ਮੁਸੀਬਤ ਜਿੰਨੀ ਮਰਜ਼ੀ ਸੀ, ਲੋਕਾਂ ਨੇ ਸਰਕਾਰ ਨੇ ਤਾਂ ਮਦਦ ਜਿਹੜੀ ਕੀ ਕਰਨੀ ਸੀਗੀ, ਪਰ ਜਿਹੜੇ ਲੋਕ ਨੇ ਆਪ ਮੁਹਾਰੇ ਲੱਗੇ ਸੀਗੇ ਔਰ ਪੰਜਾਬੀ ਨੌਜਵਾਨ ਟਰੈਕਟਰਾਂ ਟਰਾਲੀਆਂ ਦੇ ਉੱਪਰ ਇਸ ਕਦਰ ਪਿੰਡਾਂ ਦੇ ਅਖੀਰਲੇ ਪਿੰਡਾਂ ਤੱਕ ਪਹੁੰਚ ਕੀਤੀ ਕਿ ਲੋਕਾਂ ਨੂੰ ਜਿਹੜੀ ਹਰ ਮਦਦ ਕੀਤੀ ਗਈ ਹੈ। ਅੱਜ ਲੰਗਰ ਜਿਹੜਾ ਸੇਵਾ ਚੱਲਦੀ ਹੈ ਸਵੇਰ ਤੋਂ, ਅੱਜ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਵੀ ਹੈ। ਇੱਕ ਪਾਸੇ ਦੁੱਖ ਵੀ ਹੈ ਕਿ ਪਿਛਲੇ ਚਾਰ ਦਿਨਾਂ ਦੇ ਹਾਲਾਤ ਔਰ ਅੱਜ ਇਲਾਕੇ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ, ਕਿਉਂਕਿ ਇਹ ਪ੍ਰੋਗਰਾਮ ਤੇ ਇਸ ਵਾਰ ਹੋ ਨਹੀਂ ਸਕੇ ਕਿਉਂਕਿ ਦੁੱਖ ਦੀ ਘੜੀ ਸੀਗੀ।
ਚਲੋ ਫਿਰ ਵੀ ਬਾਬਾ ਸ਼੍ਰੀ ਚੰਦ ਨੇ ਬੜੀ ਮਿਹਰ ਕੀਤੀ ਹੈ ਕਿ ਇਸ ਟਾਈਮ ਇਲਾਕੇ 'ਚੋਂ ਪਾਣੀ ਖਤਮ ਹੋ ਚੁੱਕਿਆ, ਸੰਗਤਾਂ ਆ ਰਹੀਆਂ, ਲੇਕਿਨ ਕੁਝ ਫਰਕ ਪਿਆ ਕਿਉਂਕਿ ਜਿਹੜੇ ਪਾਰਲੇ ਪਿੰਡ ਆ ਉਹ ਅਜੇ ਵੀ ਮਤਲਬ ਪਾਣੀ ਵਿੱਚ ਡੁੱਬੇ ਹੋਏ ਨੇ। ਡੁੱਬੇ ਹੋਣ ਦੇ ਕਰਕੇ ਅਜੇ ਉਹ ਪਿੰਡ ਪਹੁੰਚ ਨਹੀਂ ਰਹੇ ਸੰਗਤ। ਇਸ ਨੇ ਇਸ ਟਾਈਮ ਪਿਛਲੇ ਸਾਲ ਪੂਰਾ ਰੋਡ ਜਾਮ ਹੁੰਦਾ ਰਿਹਾ, ਪੂਰੀ ਸੰਗਤ ਆਉਂਦੀ ਰਹੀ ਹੈ। ਇਸ ਟਾਈਮ ਨਾ ਸੰਗਤ ਟਾਮੀ ਟਾਮੀ ਵਿਰਲੀ ਵਿਰਲੀ ਆ ਰਹੀ ਹੈ, ਕਿਉਂਕਿ ਇਸ ਟਾਈਮ ਜੇ ਅ, ਪਾਣੀ ਦੇ ਹਾਲਾਤ ਹੋਣ ਦੇ ਕਰਕੇ ਜ਼ਿਆਦਾ ਤੇ ਸੰਗਤ ਨੂੰ ਨੁਕਸਾਨ ਬੜਾ ਹੋਇਆ ਪਿੰਡਾਂ ਪਿੰਡਾਂ ਦੇ ਵਿੱਚ, ਉਹ ਪਹੁੰਚ ਨਹੀਂ ਪਾ ਰਹੀ। ਰੋਡ ਟੁੱਟੇ ਹੋਏ ਨੇ, ਡੰਗਰਾਂ ਨੂੰ ਮਤਲਬ ਕਿ ਪੱਠੇ ਦੱਥੇ ਦੀ ਬੜੀ ਪਰੇਸ਼ਾਨੀ ਹੈ, ਉੱਥੇ ਮਾਲ ਡੰਗਰ ਦੇ ਬੜਾ ਨੁਕਸਾਨ ਹੋਇਆ ਉਹਨਾਂ ਦਾ, ਤੇ ਸੰਗਤ ਮਾਨੇ ਕਿ ਇਸ ਮਤਲਬ ਕਿ ਨੁਕਸਾਨ ਹੋਣ ਦੇ ਕਰਕੇ ਬਹੁਤ ਘੱਟ ਪਹੁੰਚ ਰਹੀ ਹੈ ਇੱਧਰ ਨੂੰ।
ਇਹ ਤਸਵੀਰ ਜਿਹੜੀ ਸੀਗੀ, ਇਹ ਰੋਡ ਜਿਹੜਾ ਦੋ ਇਤਿਹਾਸਿਕ ਗੁਰਦੁਆਰਾ ਸਾਹਿਬ ਨੂੰ ਜੋੜਦਾ ਹੈ। ਇੱਕ ਪਿੱਛੇ ਤਸਵੀਰ ਹੈ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦਾ ਜਿਹੜਾ ਇਤਿਹਾਸਿਕ, ਔਰ ਦੂਸਰੀ ਪਿੱਛੇ ਜਿਹੜੀ ਤਸਵੀਰ ਹੈ ਕਰਤਾਰਪੁਰ ਰਸਤਾ ਜਾਂਦਾ। ਔਰ ਇਹ ਹਾਲਾਤ ਸੀਗੇ ਇਸ ਰੋਡ ਤੇ ਕਿ ਚਾਰ ਤੋਂ ਪੰਜ ਫੀਟ ਜਿਹੜਾ ਪਾਣੀ ਰੋਡ ਦੇ ਉੱਪਰ ਸੀਗਾ ਔਰ ਪਾਣੀ ਦਾ ਬਹਾਵ, ਉਹ ਵੀ ਤਸਵੀਰਾਂ ਨਾਲ ਦਿਖਾਵਾਂਗੇ ਕਿ ਉਸ ਦਿਨ ਕਿਸ ਤਰੀਕੇ ਦਾ ਸੀ। ਔਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਉਹ ਹੋਇਆ ਤੇਰਾਂ ਜਗ੍ਹਾ ਤੋਂ ਧੁੱਸੀ ਬੰਨ੍ਹ ਜਿਹੜੇ ਟੁੱਟੇ ਸੀਗੇ ਜਿਹੜੇ ਪੂਰੇ ਆਸ-ਪਾਸ ਦੇ ਇਲਾਕੇ 'ਚ, ਜਿਸ ਦਾ ਖਮਿਆਜ਼ਾ ਇਸ ਤਰੀਕੇ ਦਾ ਹੋਇਆ ਕਿ ਜਿਹੜੀਆਂ ਦੀਵਾਰਾਂ ਸੀਗੀਆਂ, ਕਿਨਾਰੇ ਸੀਗੇ, ਉਹ ਪੂਰੇ ਤਰੀਕੇ ਦੇ ਨਾਲ ਤਹਿਸ ਨਹਿਸ ਹੋ ਗਏ ਨੇ ਔਰ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਹ ਨੁਕਸਾਨ ਹਲੇ ਕੁਛ ਹੀ ਦਿਨਾਂ ਦੇ ਵਿੱਚ ਹੋਰ ਤਸਵੀਰਾਂ ਜਿਹੜੀਆਂ ਨਜ਼ਰ ਆਉਣਗੀਆਂ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿੰਨਾ ਨੁਕਸਾਨ ਹੈ, ਉਹ ਵੀ ਪ੍ਰਸ਼ਾਸਨ ਤੱਕ ਜਿਹੜੀ ਜ਼ਰੂਰ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੱਲ ਤਕਰੀਬਨ ਦੋ ਤੋਂ ਤਿੰਨ ਕੈਬਨਿਟ ਮੰਤਰੀ ਔਰ ਸੁਖਬੀਰ ਸਿੰਘ ਬਾਦਲ ਔਰ ਤਰੁਣ ਚੁੱਘ ਕੱਲ ਜਿਹੜਾ ਗਾਲੜੀ ਦੇ ਵਿੱਚ ਪਹੁੰਚੇ ਸੀ, ਹਾਲਾਤਾਂ ਦਾ ਜਾਇਜ਼ਾ ਲੈ ਰਹੇ ਸੀ। ਭਾਵੇਂ ਲੋਕ ਨਾਰਾਜ਼ ਸੀ ਕਿ ਫੋਟੋ ਸੈਸ਼ਨ ਕਰ ਰਹੇ ਨੇ, ਪਰ ਸਰਕਾਰ ਤੱਕ ਜਿਹੜੀ ਆਵਾਜ਼ ਵੀ ਇਸੇ ਤਰੀਕੇ ਨਾਲ ਜਿਹੜੀ ਹੈ ਉਹ ਪਹੁੰਚੇਗੀ।